ਗੁਰਦੀਕਾ ਖਾਲਸਾ ਵਾਹਿਗੁਰੂ ਚ ਕੀ ਫਤੇ ਅੱਜ ਫੇਰ ਇੱਕ ਖਬਰ ਸੁਖੀਆਂ ਵਿੱਚ ਆ ਕਿ ਰਾਮ ਰਹੀਮ ਨੂੰ ਮਣ ਤੋਂ ਫੇਰ ਇੱਕ ਪ੍ਰੋਲ ਦਿੱਤੀ ਗਈ ਆ ਭਾਵੇਂ ਕਿ ਸਿੱਖਾਂ ਦੀਆਂ ਭਾਵਨਾਵਾਂ ਦੀ ਤਰਜਮਾ ਨਹੀਂ ਕਰਦੇਆਂ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਨੇ ਇਸ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੀ ਉਸ ਪਟੀਸ਼ਨ ਦੀ ਸੁਣਵਾਈ ਵੀ ਹੋਈ ਸਾਨੂੰ ਇਸ ਗੱਲ ਦੀ ਰਾਹਤ ਵੀ ਮਿਲੀ ਕਿ ਹਾਈ ਕੋਰਟ ਨੇ ਇਹ ਮੰਨਿਆ ਕਿ ਮੇਰੇ ਪੁੱਛੇ ਤੋਂ ਬਗੈਰ ਜਿਹੜੀ ਆ ਪ੍ਰੋਲ ਵੇ ਵਜਾ ਪ੍ਰੋਲ ਨਾ ਦਿੱਤੀ ਜਾਵੇ ਪਰ ਕੀ ਆ ਬਾਅਦ ਚ ਇੱਕ ਫੈਸਲਾ ਆਇਆ ਜਿਹੜੇ ਫੈਸਲੇ ਨੇ ਇਹ ਗੱਲ ਕਹਿਤੀ ਕਿ ਇਹ ਸਪੈਸਿਅਲੇ ਦਾ ਜਿਹੜਾ ਜਿਹੜਾ ਫੈਸਲਾ ਜਿਹੜਾ ਲਗਾਮ ਜਿਹੜੀ ਆ ਉਹ ਹਰਿਆਣਾ ਜਿਹੜੀ ਹੈ ਸਰਕਾਰ ਦੇ ਨੂੰ ਸੌਂਪੀ ਜਾਂਦੀ ਹੈ ਸੋ ਇਹ ਗੱਲ ਪੱਕੀ ਸੀ ਤੇ ਸਮਝਵਾਨ ਸਮਝਦਵਾਰੀ ਸੀ ਕਿ ਅੱਜ ਤੋਂ ਪਹਿਲਾਂ ਵੀ ਜਦੋਂ ਵੀ ਕਦੇ ਚੋਣਾ ਹੁੰਦੀਆਂ ਨੇ ਸੂਬੇ ਦੇ ਅੰਦਰ ਤਾਂ ਭਾਰਤੀ ਜਨਤਾ ਪਾਰਟੀ ਆਮ ਇਹਨੂੰ ਰਿਹਾ ਕਰਨ ਦੇ ਵਿੱਚ ਆਪਣੀ ਖੁਸ਼ੀ ਪ੍ਰਾਪਤ ਕਰਦੀ ਆ ਤੇ ਉਹਨੂੰ ਕਦੇ ਪ੍ਰੋਮ ਤੇ ਕਦੇ ਫਰਲੋ ਦੇ ਨਾਂ ਤੇ ਉਹ ਬਾਹਰ ਆ ਕੇ ਲੋਕਾਂ ਦੇ ਵਿੱਚ ਵਿਚਰਦਾ ਤੇ ਸਰਕਾਰੀ ਜਿਹੜੇ ਪ੍ਰੋਗਰਾਮ ਹੈ ਉਹਨਾਂ ਦੇ ਚੀਫ ਗੈਸਟ ਬਣਦਾ ਤੇ ਭਾਰਤੀ ਜਨਤਾ ਪਾਰਟੀ ਦੇ ਸਮਾਗਮਾਂ ਵਿੱਚੋਂ ਵੀਡੀਓ ਕਾਨਫਰੰਸਾਂ ਹਾਠੀ ਵਿਤਾ ਕੀ ਰਖਵਾ ਕੇ ਆਪਣਾ ਮਾਣ ਪ੍ਰਾਪਤ ਕਰਦਾ ਮੈਂ ਇਹ ਸਮਝਦਾ ਕਿ ਰਾਮਹੀਨ ਜਿਹੜਾ ਕਿ ਸਾਡੇ ਸਮਾਜ ਲਈ ਤੇ ਸਾਡੇ ਜਿਹੜੇ ਤੰਤਰ ਵਾਸਤੇ ਇਹ ਕਾਨੂੰਨ ਦੇ ਮਤਲਬ ਵੱਡਾ ਦੋਸ਼ੀ ਆ ਉਹਤੇ ਬਲਾਤਕਾਰ ਦੇ ਕੇਸ ਨੇ ਉਹਤੇ ਕਤਲ ਦੇ ਕੇਸ ਨੇ ਸੋ ਐਸੇ ਲੋਕਾਂ ਨੂੰ ਬਾਰ-ਬਾਰ ਪ੍ਰੋਲ ਦੇਣੀ ਜਿਹਦੇ ਪਿੱਛੇ ਜਿਹੜਾ ਕਾਨੂੰਨ ਹੀ ਤੱਕ ਦੇ ਰਿਹਾ ਕਿ ਉਸ ਦਾ ਆਚਰਣ ਅੱਛਾ ਸੋ ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਜਿਹੜੇ ਸਾਰੇ ਹਲਕੇ ਖਾਸ ਤੌਰ ਤੇ ਸਿੱਖ ਜਾਂ ਮਨੁੱਖਤਾ ਦੀ ਗੱਲ ਕਰਨ ਵਾਲੇ ਲੋਕ ਅੱਜ ਹਰਾਮ ਨੇ ਕੀ ਕਿਉਂ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੂੰ ਇੰਨਾ ਫੌੜੀਆਂ ਦੀ ਲੋੜ ਦਿਖਾਈ ਦੇ ਰਹੀ ਹੈ ਜਦੋਂ ਕਿ ਵੋਟਾਂ ਆਉਂਦੀਆਂ ਨੇ ਭਾਵੇਂ ਕੀ ਹਰਿਆਣਾ ਦੇ ਅੰਦਰ ਜੋ ਹਾਲਾਤ ਨੇ ਉਹ ਆਉਣ ਵਾਲੇ ਦਿਨਾਂ ਵਿੱਚ ਉੱਥੋਂ ਦੇ ਲੋਕਾਂ ਨੇ ਫੈਸਲਾ ਸੁਣਾ ਦੇਣਾ ਪਰ ਮੈਂ ਇਹ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਰਾਮ ਰਹਿਦੀਆਂ ਫੌੜੀਆਂ ਤੇ ਅਗਲਾ ਜਿਹੜਾ ਸਿਆਸੀ ਸਫਲ ਜਿਹੜਾ ਉਹ ਪਿਛਲੇ ਵੀ ਕਰਦੀ ਆਈ ਆ ਉਹ ਅਗਲੇ ਸਿਆਸੀ ਸਫਰ ਲਈ ਜਿਹੜੀ ਹੈ ਲੜਾਈ ਬੜ ਚੁਕੀ ਆ ਪਰ ਇਹ ਜਿਹੜੀ ਸਮਾਜ ਦੇ ਵਾਸਤੇ ਬਹੁਤ ਵੱਡੀ ਗੱਲ ਆ ਸਿੱਖ ਭਾਵਨਾਵਾਂ ਦੇ ਬਹੁਤ ਵੱਡੇ ਕੇਸ ਆ ਤੇ ਉਹ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਨੇ ਹਾਈ ਕੋਰਟ ਦੇ ਵਿੱਚ ਜਿੱਥੇ ਏਸ ਦੇ ਖਿਲਾਫ ਗਏ ਸੀ ਅਸੀਂ ਹੁਣ ਇਸ ਦੀ ਤਿਆਰੀ ਕਰ ਰਹੇ ਹਾਂ ਕਿ ਇਸ ਤੋਂ ਅੱਗੇ ਇਸ ਨੂੰ ਚੁਣੌਤੀ ਦੇਣ ਲਈ ਕਿਹੜੇ ਰਸਤਾ ਤੇ ਕਿਹੜਾ ਕਾਨੂੰਨ ਦਾ ਜਿਹੜਾ ਰਸਤਾ ਬਣਾਇਆ ਜਾ ਜਦੋਂ ਰਾਮ ਰਹੀਮ ਵਰਗੇ ਸਮਾਜ ਵਿਰੋਧੀ ਤੱਤਾਂ ਤੇ ਜਿਹੜੀਆਂ ਸਰਕਾਰਾਂ ਮਿਹਰਬਾਨ ਹੁੰਦੀਆਂ ਖਾਸ ਤੌਰ ਤੇ ਦੇਸ਼ ਦੀ ਸਤਾ ਦੇ ਮਿੱਠੀ ਭਾਜਪਾ ਜਿਹੜੀ ਆ ਉਹ ਇਸ ਗੱਲ ਦੀ ਜਿਆਦਾ ਫਿਕਰਮੰਦੀ ਕਰਦੀ ਆ ਤੇ ਉਹਨਾਂ ਦੀ ਆਓ ਭਗਤ ਜ਼ਰੂਰ ਹੀ ਰਹਿੰਦੀ ਆ ਤੇ ਮੈਨੂੰ ਲੱਗਦਾ ਕਿ ਇਹ ਮਾੜੀ ਗੱਲ ਆ ਉਦੋਂ ਉਦੋਂ ਇਹ ਸਵਾਲ ਖੜਾ ਹੁੰਦਾ ਕਿ ਸਿੱਖਾਂ ਦੇ ਨਾਲ ਹੀ ਵਿਤਕਰਾ ਕਿਉਂ ਸਿੱਖਾਂ ਦੇ ਜਿਹੜੇ ਬੰਦੀ ਸਿੰਘ ਆ ਜਿਹੜੇ ਆ ਜਿਹੜੇ ਸਾਡੇ ਤਾਂ ਧਰਮੀ ਕੈਦੀ ਆ ਜਾਂ ਸਿਆਸੀ ਕੈਦੀ ਦੇ ਤੌਰ ਤੇ ਉਹਨਾਂ ਨਾਲ ਜਿਹੜਾ ਵਿਤਕਰਾ ਕਿਉਂ ਹੋ ਰਿਹਾ ਅੱਜ ਰਾਮ ਰਹੀਮ ਨੂੰ 10ਵੀਂ ਵਾਰ ਪਰੋਲ ਦਿੱਤੀ ਜਾ ਰਹੀ ਆ ਤੇ ਬੰਦੀ ਸਿੰਘ ਜਿਹੜੇ ਆ ਉਹਨਾਂ ਦਾ ਜੋ ਅੱਜ ਹਾਲਾਤ ਆ ਜੋ 11-11 ਸਾਲ ਤੋਂ ਹਸਪਤਾਲਾਂ ਵਿੱਚ ਦਾਖਲ ਨੇ ਪਰ ਉਹਨਾਂ ਨੂੰ ਇਹ ਸਹੂਲਤਾਂ ਨਹੀਂ ਦਿਖਾਈ ਦੇ ਰਹੀਆਂ ਉਦੋਂ ਇਹ ਸਵਾਲ ਦੇਸ਼ ਦੀ ਸੱਤਾ ਤੇ ਸਿੱਖ ਜਿਹੜਾ ਉਠਾਉਂਦਾ ਵਾ ਜਿਹਦਾ ਅੱਜ ਤੱਕ ਜਵਾਬ ਨਹੀਂ ਮਿਲਿਆ